ਖ਼ਿਆਲ ਈ ਡੋਬਦੇ ਤੇ ਖ਼ਿਆਲ ਈ ਤਾਰਦੇ ਨੇ। ਖ਼ਿਆਲ ਈ ਜਿਊਂਦੇ ਰੱਖਣ ਸੁਪਨਿਆਂ ਨੂੰ ਤੇ ਖ਼ਿਆਲ ਈ ਸੁਪਨੇ ਮਾਰਦੇ ਨੇ। ਚੰਗੇ ਖ਼ਿਆਲ ਨਾਲ ਈ ਬੰਦਾ ਚੰਗਾ ਲੱਗਦਾ ਤੇ ਬੁਰੇ ਖ਼ਿਆਲ ਈ ਬੰਦੇ ਨੂੰ ਮਨੋਂ ਉਤਾਰਦੇ ਨੇ। ਖ਼ਿਆਲ ਹੀ ਉਡਾਰੀ ਲਗਵਾਉਂਦੇ ਉੱਚੀ ਅਸਮਾਨ ਦੀ ਤੇ ਕਦੇ-ਕਦੇ ਖ਼ਿਆਲ ਈ ਧਰਤੀ ਤੇ ਲਿਆ ਮਾਰਦੇ ਨੇ। ਖ਼ਿਆਲ ਈ ਬੰਦੇ ਨੂੰ ਭਰਦੇ ਨਾਲ ਖੁਸ਼ੀਆਂ ਤੇ ਕਦੇ ਖ਼ਿਆਲ ਈ ਗ਼ਮਾਂ ਦੇ ਜੰਗਲ 'ਚ ਜਾ ਵਾੜਦੇ ਨੇ। ਖ਼ਿਆਲ ਈ ਬੰਦੇ ਨੂੰ ਰੱਖਣ ਉੱਚਾ ਤੇ ਸੁੱਚਾ, ਮਾੜੇ ਖ਼ਿਆਲ ਈ ਬੰਦੇ ਦਾ ਅਕਸ ਵਿਗਾੜਦੇ ਨੇ। ਚੰਗੇ ਖ਼ਿਆਲ ਹੀ ਸਾਡੇ ਖੰਭ ਬਣਦੇ ਤੇ ਕਦੇ ਖ਼ਿਆਲਾਂ ਦੇ ਬੋਝ ਹੀ ਬੰਦੇ ਨੂੰ ਮਾਰਦੇ ਨੇ। ਉਂਜ ਤਾਂ ਕਰਨ ਲੋਕ ਚੀਮਿਆ ਗੱਲਾਂ ਇੱਜ਼ਤਾਂ ਤੇ ਸ਼ਰਮ ਦੀਆਂ, ਜਦੋਂ ਔਰਤ ਪ੍ਰਤੀ ਰੱਖਣ ਖ਼ਿਆਲ ਮਾੜੇ, ਉਦੋਂ ਕਿਉਂ ਨਹੀਂ ਇਹਨਾਂ ਨੂੰ ਸ਼ਰਮ ਮਾਰਦੀ ਏ। ਸਾਰੀ ਖੇਡ ਹੀ ਸਾਡੇ ਖ਼ਿਆਲਾਂ ਦੀ ਹੈ, ਇਹਦੇ ਵਿੱਚ ਹੀ ਨਫ਼ਰਤ, ਇਹਦੇ ਵਿੱਚ ਹੀ ਵਹਿੰਦੀ ਨਦੀ ਪਿਆਰ ਦੀ ਏ।